ਕੁੜਦਾਵਾਰ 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 ਜੈਕਾਰ ਹਾਏ ਹੋਏ ਹਾਏ ਹੋਏ ਹਾਏ ਹੋਏ ਮੇਰੇ ਨਮੀਤ ਸਿੰਘ ਮਾਜੀ ਪਾਉਂਡਰ ਪੀ ਇਲੈਕਸ਼ਨ ਕਮੇਟੀ ਜੀ ਅੱਜ ਟਿਕਟਨਾ ਕਟੂਪੀ ਕਰ ਦਿੱਤੀ ਮੰਦਬਾਗੀ ਕਟਨਾ ਕਰਤੀ ਹੈ ਜੀ ਅੰਮ੍ਰਿਤਸਰ ਗੁਰੂ ਨਗਰੀ ਅੰਮ੍ਰਿਤਸਰ ਪਗਵਾਲ ਵਾਲਮੀ ਕੀ ਤੀਰਦੀ ਨਗਰੀ ਅੰਮ੍ਰਿਤਸਰ ਤੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਥੋੜੇ ਮਾਰ ਮਾਰ ਕੇ ਖੰਡਿਤ ਕੀਤਾ ਗਿਆ ਸੰਵਿਧਾਨ ਨੂੰ ਅੱਗ ਲਾਤੀ ਗਈ ਹੈ ਸੰਵਿਧਾਨ ਨੂੰ ਤੋੜਿਆ ਗਿਆ ਵਾ ਔਰ ਪੁਲਿਸ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕੀਤੀ ਗਈ ਸੀ ਕਿ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ। ਕੱਲ 4:30 ਵਜੇ ਐਸਐਚਓ ਕਤਵਾਲੀ ਨੂੰ ਫੋਨ ਕੀਤਾ ਗਿਆ। ਲੋਕ ਇੱਥੇ ਲੜ ਝਗੜ ਰਹੇ ਆ। ਬੀਬੀ ਆਪਸ ਵਿੱਚ ਲੜ ਝਗੜ ਰਹੀਆਂ, ਲੜਾਈ ਝਗੜਿਆ, ਦਸਤਾਰਾਂ ਲਾਥਰੀਆਂ, ਇੱਥੇ ਪੁਲਿਸ ਦਾ ਪ੍ਰਬੰਧ ਨਹੀਂ ਹੈਗਾ। ਔਰ ਅੱਜ ਸਹੀਦਾਨ ਲਾਗੂ ਦਿਵਸ ਦੇ ਉੱਤੇ ਜਿਸ ਦਿਨ ਬਲਜੰਗਲਾ ਮਰਦਾਂ ਵਾਲੀ ਅਧਿਕਾਰਾ ਦੇ ਦਰਵਾਜ਼ੇ ਖੁੱਲੇ ਸਭ ਤੋਂ ਵੱਡਾ ਦਿਨ ਸੀ। ਅੱਜ ਮਨੁਵੰਦੀ ਤਾਕਤਾਂ ਨੇ ਇਤੋੜੀਆਂ ਕੁਝ ਸੰਵਿਧਾਨ ਵਿਰੋਧੀ ਜਥੇਬੰਦੀਆਂ ਨੇ ਇਕੱਠੇ ਰੋਟ ਕੀਤੀ ਆ। ਪੁਲਿਸ ਕ ਆਪਾ ਪ੍ਰੈਸ ਹਾਊਸ ਦੇ ਨਾਲ ਨਿਆਂਇ ਚਾਹੀਏ ਤੇ ਬਾਬਾ ਸਾਹਿਬ ਦਾ ਸਵਿਧਾਨ ਜਲਦ ਤੋਂ ਜਲਦ ਬਕੀਤਾ ਜਾਵੇ ਕੱਲ ਅੰਮ੍ਰਿਤਸਰ ਬੰਦੀ ਕਾਲ ਹੈਗੀ ਆ ਦੂਜੀ ਬੇਨਤੀ ਇਹ ਕਰਾਂਗੇ ਕਿ ਐਸ்சி ਐਸਟੀ ਦਾ ਪਰਚਾ ਬੰਦਾ 295 ਏ ਬੰਦੀ ਜੋ ਐਸੀ ਰੈਬਰਾਂ ਦੇ ਐਸੀ ਮਹਾਪੁਰਸ਼ਾਂ ਦੇ ਬੇਅਦਬੀ ਕਰਨ ਤੇ ਧਾਰਾ ਬੰਦੀਆਂ ਪਰ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਵੱਡਾ ਅਫਸਰ ਆਨ ਨੂੰ ਤਿਆਰ ਨਹੀਂ ਹੈਗਾ ਜਿਹੜਾ ਐਸਐਚਓ ਆਇਆ ਕਹਿੰਦਾ ਮੈਂ ਤੇ ਆ ਪੰਜ ਸੱਤ ਦਿਨ ਦੀ ਛੁੱਟੀਆਂ ਤੋਂ ਬਾਅਦ ਆਇਆ ਮੈਨੂੰ ਕੀ ਪਤਾ ਤੇ ਕੀ ਹੋਇਆ ਸੋ ਹਾਲਾਤ ਜਿਹੜੇ ਆ ਵੱਧ ਤੋਂ ਵੱਧ ਹੁੰਦੇ ਜਾ ਰਹੇ ਆ ਉਮੀਦ ਨਹੀਂ ਸੀ ਪੂਰੇ ਭਾਰਤ ਚ ਬਾਬਾ ਸਾਹਿਬ ਦੀ ਪ੍ਰ ਤੇ ਨਫਰਤ ਕਰਨ ਵਾਲੇ ਮੰਨਵਾਦੀ ਵੀ ਬੜੇ ਆ ਪਰ ਇਹ ਉਮੀਦ ਨਹੀਂ ਸੀ ਗੰਮਰੀ ਸਰਦੀ ਪਗਵਾਲ ਵਾਲੀ ਕੀ ਤਰ੍ਹਾਂ ਦੀ ਨਗਰੀ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਇਸ ਤਰੀਕੇ ਦੀ ਮੰਨਵਾਦੀ ਹਰਕਤ ਹੋਏ ਬੜੀ ਵੱਡੀ ਗੱਲ ਚਰਚਾ ਦਾ ਵਿਖੇ ਆ ਇਹ ਪੋੜੀ ਕਿਉਂ ਲਗਾਈ ਗੋੜੀ ਅਸਲੀ ਗੱਲ ਜੀ ਪੋੜੀ ਹਰ ਸਾਲ ਲਗਾਈ ਜਾਂਦੀ ਹੈ ਬਾਬਾ ਸਾਹਿਬ ਦੀ ਪ੍ਰਤਿਮਾ 26 ਜਨਵਰੀ ਹੋਵੇ ਚਾਹੇ 6 ਦਸੰਬਰ ਹੋਵੇ ਪੋੜੀ ਫਾਇਰ ਬਿਗੇਡ ਵੱਲੋਂ ਲਗਾਈ ਜਾਂਦੀ ਜਿੱਥੇ ਬੰਦਿਆ ਇੱਥੇ ਆਦੀਆਂ ਬਾਬਾ ਸਾਹਿਬ ਨੂੰ ਨਮਨ ਕਰਦੀਆਂ ਵਾ ਆਪਣੇ ਬੋਲ ਚੜਾਉਂਦੀਆਂ ਨੇ ਕਿਉਂਕਿ ਉੱਦਾਂ ਇੱਥੇ ਪਹੁੰਚਣ ਦਾ ਕੋਈ ਹੈਗਾ ਨਹੀਂ ਗੋੜੀ ਦਾ ਨੂੰ ਮੌਕਾ ਮਿਲ ਗਿਆ ਤੇ ਗੋੜੀ ਤੇ ਚੜ ਕੇ ਉਹਨੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਗੰਡਿਤ ਕੀਤਾ ਇਹੋ ਲੋਗ ਨੇ ਜਿਹੜੇ ਸੰਵਿਧਾਨ 'ਤੇ ਵਿਸ਼ਵਾਸ ਨਹੀਂ ਕਰਦੇ ਇਹੋ ਮਨੁਵਦੀ ਅੰਸਰ ਨੇ ਮਨੁਵਦੀ ਸ਼ਰਾਰਤੀ ਤੱਤੋਂ ਨੇ ਜਿਹੜੇ ਦਿੱਲੀ 'ਚ ਵੀ ਬੈਠੇ ਨੇ ਤੇ ਪੰਜਾਬ 'ਚ ਵੀ ਅੰਮ੍ਰਿਤਸਰ ਦੀ ਵੀ ਆਵਾਜ਼ ਹੈਗੇ ਮੈਂ ਜੀ ਜਿੱਦੀਸ਼ ਤੁਹਾਨੂੰ ਜੁਗੈ ਨਾਲ ਇੰਡੀਆ ਸ਼ਹਿਰ ਦਾ ਪ੍ਰੇਸ਼ਨਾ ਮੈਂ ਦਾਸ ਇੱਕ ਪ੍ਰਧਾਨ ਆ ਇਹ ਜਿਹੜੀ ਜਿਹੜੇ ਅੱਜ ਜਿਹੜੀ ਘਟਨਾ ਹੋਈ ਆ ਇਹ ਇੱਕ ਘੰਟਾ ਪਹਿਲੇ ਵੀ ਇੱਕ ਘਟਨਾ ਵਾ ਕੋਈ ਇੱਕ ਸਰਦਾਰ ਅੰਮੀਤਾਰੀ ਤੇ ਨੌਜਵਾਨ ਸਾਗਾ ਸੀ ਜਿਨੇ ਇਸ ਘਟਨਾ ਨੂੰ ਅਨਜਾਨ ਦਿੱਤਾ ਵਾ ਸਾਡੇ ਬਾਬਾ ਸਾਹਿਬ ਜੀ ਮੋਟੇ ਨੇ ਥੋੜੇ ਮਾਰੀ ਕੋਸ਼ਿਸ਼ ਕੀਤੀ ਆ ਸਭਿਧਾਨ ਸਾਰਿਆ ਗਿਆ ਵਾ ਅਦਾ ਜਿਹੜਾ ਬਣਾਇਆ ਸੀ ਉਹਨੇ ਤੋੜਿਆ ਗਿਆ ਵਾ ਪਰ ਲੇਕਿਨ ਇਹ ਬੜੀ ਹੀ ਸ਼ਰਮ ਵਾਲੀ ਗੱਲ ਆ ਜੀ ਇੱਥੇ ਇੱਕ ਘਟਨਾ ਕੋਈ ਵੀ ਬਹੁਤ ਮੁਆਜਬ ਇੱਥੇ ਤਨਾਦ ਨਹੀਂ ਸੀ ਇਹ ਦੇਖੋ ਕਿੰਨਾ ਕਿ ਪ੍ਰਸ਼ਾਸਨ ਜਿਹੜਾ ਆ ਪੁਲਿਸ ਪ੍ਰਸ਼ਾਸਨ ਕਿੰਨਾ ਕਿ ਨਲਾਇਕ ਹੈ ਕਿੰਨਾ ਕਿ ਬੇਇੱਜ਼ਤ ਹੈ ਉਹਨਾਂ ਨੂੰ ਇਹਨਾਂ ਨੇ ਬੜਾ ਕਿ ਗੁਰੂ ਘਰ ਦੀ ਨਗਰੀ ਦੇ ਵਿੱਚ ਬਾਬਾ ਸਾਹਿਬ ਦੀ ਮੋਟੀ ਲੱਗੀ ਆ ਉੱਥੇ ਘਰ ਤੋਂ ਘਰ ਦੇ 8-10 ਮਲਾਜਮ ਹੋਣੇ ਜਿਹਨੇ ਕੋਈ ਮਲਾਜਮ ਨਹੀਂ ਇੱਥੇ ਟਾਡੇ ਗੁਰੂ ਘਰ ਦੀ ਨਗਰੀ ਦੇ ਵਿੱਚੇ ਸਾਡੇ ਬਾਬਾ ਸਾਹਿਬ ਦਾ ਸਬਦਾਨ ਲੱਗਾ ਤੇ ਵੀ ਉਹ ਨਹੀਂ ਸੁਰਖਿਅਤ ਸਾਡੇ ਐਸੇ ਨਹੀਂ ਸਿੱਧੇ ਸਾਡਾ ਹੋਰ ਕੋਈ ਵੀ ਸਮਾਜ ਦਾ ਕੋਈ ਠੀਕ ਹੈ ਨਹੀਂ ਸੁਰਖਿਅਤ ਤੇਰੇ ਇਹੋ ਜਿਹੇ ਪ੍ਰਸ਼ਾਸਨ ਨੂੰ ਅਸੀਂ ਕੀ ਕਰੀ ਅਸੀਂ ਤੇ ਮੰਗ ਕਰਦੇ ਆ ਵੀ ਜਿਹੜਾ ਦੋਸ਼ੀ ਆ ਉਹਨੂੰ ਜਲਦੀ ਜਲਦੀ ਹੋਰ ਤੇ ਕਾਰਵਾਈ ਹੋਣੀ ਚਾਹੀਦੀ ਹੋਰ ਪਿੱਛੇ ਜਿਹੇ ਆਦਮੀ ਆ ਜਿਹੜੇ ਪੁਰੇ ਪਿੱਛੇ ਸੰਗਠਨ ਨੇ ਉਹਨਾਂ ਦੀ ਸੀਬੀਆਈ ਜਾਂਚ ਕਰਾ ਦੇ ਉਹਨਾਂ ਨੂੰ ਸਾਹਮਣੇ ਤੇ ਆ ਕੇ ਉਹਨਾਂ ਨੂੰ ਵੀ ਇਸ ਸਮਝੇਰੇ ਵਿੱਚ ਲਾਣਾ ਚਾਹੀਦਾ ਜਿਹੜਾ ਹੋਇਆ ਇਸ ਦੇ ਵਿੱਚ ਜਿਹਦੇ ਵੱਲੋਂ ਕੀਤਾ ਗਿਆ ਉਸ ਉਸ ਨੂੰ ਜਿਹੜਾ ਵਾਪਸ ਵੱਲੋਂ ਕਾਪੀ ਕਰ ਲਿਆ ਗਿਆ ਹੈ ਕਿ ਇਹਦੇ ਜੋ ਵੀ ਇੰਨੇ ਇਸ ਇਨਸੀਡੈਂਟ ਨੂੰ ਜਾਨ ਲਿੱਤਾ ਵਾ ਉਸ ਤੇ ਮਕਦਮਾ ਦਰਜ ਕਰਕੇ ਜਿਹੜੀ ਸਾਡੇ ਵੱਲੋਂ ਬਣਦੀ ਚੱਲ ਰਹੀ ਹੈ। ਘਟਨਾ ਹੋਏਗੀ ਜੀ ਕੋਨਸ ਉੱਤਪਾ ਅਜੇ ਮੌਕੇ ਤੇ ਪਹੁੰਚੇ ਹਾਂ ਜੀ ਕਿ ਨੌਜਵਾਨ ਕਿਸ ਦੂਸਰੇ ਜ਼ਿਲ੍ਹੇ ਨਾਲ ਜ਼ਬੰਦਗੀ ਤੇ ਕਿਤੇ ਕਿਉਂ ਆਇਆ ਕਿੰਨੇ ਆਇਆ ਸਾਰੀ ਜੀ ਅਸੀਂ ਇਨਵੈਸਟਿਗੇਟ ਕਰਾਂਗੇ ਅਸੀਂ ਮੌਕੇ ਤੇ ਪਹੁੰਚ ਕੇ ਸਾਰੀ ਗੱਲ ਦਾ ਜਾਇਜ਼ਾ ਲਿਆ ਹੋ ਸਮਾਜਿਕ ਨਾਗਰਿਕੀ ਉਸ ਨੂੰ ਥੋੜੀ ਅਸਲੀ ਕਰਕੇ ਫਿਰ ਅਸੀਂ ਥਾੜਾ ਗੱਲ ਕਰਾਂਗੇ ਸਾਹਿਬ ਦੀ ਮੋਟੀ ਲੱਗੀ ਆ ਉੱਥੇ ਘਰ ਤੋਂ ਘਾਡੇ 8-10 ਮਲਾਜਮ ਹੋਣੇ ਜੀ ਕੋਈ ਮਲਾਜਮ ਨਹੀਂ ਤੇ ਤੁਹਾਡੇ ਗੁਰੂ ਘਰ ਦੀ ਨਗਰੀ ਦੇ ਵਿੱਚ ਤੁਹਾਡੇ ਬਾਬਾ ਸਾਹਿਬ ਦਾ ਸਬਦਾਨ ਲੱਗਾ ਤੇ ਕੋਈ ਸੁਰਖਸ਼ਿਤ ਸਾਡੇ ਵਾਸੀ ਨੇ ਸਿਰਫ ਸਾਡਾ ਕੋਰ ਕੋਈ ਵੀ ਸਮਾਜ ਦਾ ਕੋਈ ਟੀਪ ਹੈ ਨਹੀਂ ਸਰਕਾਰ ਦੇ ਪ੍ਰਸ਼ਾਸਨ ਨੂੰ ਅਸੀਂ ਕੀ ਕਰੀ ਅਸੀਂ ਤੇ ਮੰਗ ਕਰਦੇ ਆਂ ਵੀ ਜਿਹੜੇ ਗੋਸ਼ੀਆ ਉਹਨੂੰ ਜਲਦੀ ਜਲਦੀ ਉਹਦੇ ਕਾਰਵਾਈ ਹੋ ਜੇ ਵੀ 25 ਦਿਨ ਆਦਿ ਆ ਜਿਹੜੇ ਗੁਰੂ ਪੁੱਜ ਸੰਗਠਨ ਨੇ ਉਹਨਾਂ ਦੀ ਸੀਬੀਆਈ ਜਾਂਚ ਕਰਾ ਦੇ ਨਾਲ ਸਾਹਮਣੇ ਲਾ ਕੇ ਉਹਨਾਂ ਨੂੰ ਵੀ ਇਸ ਸੰਗਠਨ ਦੇ ਵਿੱਚ ਲਾਣਾ ਚਾਹੀਦਾ ਜਿਹੜਾ ਹੋਇਆ ਇਸ ਦੇ ਵਿੱਚ ਜਿਹਦੇ ਵੱਲੋਂ ਕੀਤਾ ਗਿਆ ਉਸ ਉਸ ਜਿਹੜਾ ਪੁਲਿਸ ਲੋਕਾ ਕਪੀਟਰ ਲਿਆ ਗਿਆ ਹੈ ਦੀ ਇਹਦੇ ਜੋ ਵੀ ਇਹਨੇ ਇਸ ਇਨਸੀਡੈਂਟ ਨੂੰ ਅੰਜਾਮ ਦਿੱਤਾ ਵਾ ਉਸ ਤੇ ਮੁਕਦਮਾ ਦਰਜ ਕਰਕੇ ਜਿਹੜੀ ਸਾਡੇ ਵੱਲੋਂ ਮੜ ਕੇ ਕਾਨੂੰਨੀ ਕਰਦਾ ਜੀ ਕਿੱਨਾ ਹੋਇਆ ਜੀ ਕੌਣ ਸੀ ਲੋਕ ਉਹ ਅੱਪਾ ਅਜੇ ਮੌਕੇ ਤੇ ਪਹੁੰਚੇ ਹਾਂ ਜੀ ਕਿ ਨੌਜਵਾਨ ਕਿਸ ਦੂਸਰੇ ਜ਼ਿਲ੍ਹੇ ਨਾਲ ਸੰਬੰਧਿਤ ਹੈ ਜੀ ਕਿਤੇ ਕਿਉਂ ਆਇਆ ਕਿਵੇਂ ਆਇਆ ਸਾਰੀ ਜੀ ਮਸੀਂ ਇਨਵੈਸਟਿਗੇਟ ਕਰਾਂਗੇ ਅਸੀਂ ਮੌਕੇ ਤੇ ਪਹੁੰਚ ਕੇ ਸਾਰੀ ਚੀਜ਼ ਦਾ ਜਾਚਾ ਲਿਆ ਵਾ ਉਸ ਤੋਂ ਬਾਅਦ ਜਿਹੜਾ ਦੋਸ਼ੀ ਹੈ ਉਸ ਨੂੰ ਅਰੈਸਟ ਕੀਤਾ ਉਸ ਨੂੰ ਜੀ ਇਨਵੈਸਟਿਗੇਟ ਕਰਕੇ ਫਿਰ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਠੀਕ